ਸਰਦਾਰ ਕਰਮਵੀਰ ਸਿੰਘ ਘੁੰਮਣ ਮਹਿਮਾਨਜੋਗ ਸਪੀਕਰ ਸਾਹਿਬ ਤੁਹਾਡੇ ਜਰੀਏ ਮੰਤਰੀ ਸਾਹਿਬ ਦਾ ਧਿਆਨ ਆਪਣੇ ਹਲਕੇ ਦੇ ਆਪਣੀ ਤੋਹੀਨ ਕਰਵਾਉਣੀ ਆਏ ਬਹੁਤ ਜ਼ਰੂਰੀ ਮੁੱਦੇਵਾ ਚੁਣਾ ਚਾਹੁੰਦਾ ਜੇ ਵੀ ਇਜ਼ਾਜ਼ਤ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਡੇ ਹਲਕਾ ਦੇ ਬਲਾਕ ਤਲਵਾੜਾ ਤੋਂ ਵਾਇਆ ਦਕਾਰਪੁਰ ਹਿਸ਼ਾਰਪੁਰ ਬਲਾਚੌਰ ਤੱਕ ਕੰਢੀ ਕਨਾਲ ਨਹਿਰ ਦਾ ਨਵੀਨੀਕਰਨ ਕੀਤਾ ਗਿਆ ਹੈ ਜਿਹਦੇ ਵਿੱਚ ਨਹਿਰ ਬੰਦ ਦੇ ਨਾਲ ਨਹਿਰ ਚੌੜੀ ਹੋਣ ਕਰਕੇ ਨਾ ਤਾਂ ਸਾਈਡ ਵਾਲੀ ਸੜਕ ਔਰ ਛੋਟੀ ਹੋ ਚੁੱਕੀ ਹੈ ਔਰ ਨਾਲ ਹੀ ਬਿਲਕੁਲ ਜਿਹੜਾ ਉਹਨਾਂ ਦੇ ਵਿੱਚ ਆਪਣਾ ਗੈਪ ਸੀਗਾ ਉਹ ਖਤਮ ਹੋ ਗਿਆ ਜਿਹਦੇ ਨਾਲ ਨਹਿਰ ਦੇ ਨਵੀਨੀਕਰਨ ਦੇ ਨਾਲ ਜਿਹੜੀ ਰੋਕਾਂ ਲਗੀਆਂ ਸੀ ਜਾਂ ਨਹਿਰ ਦੇ ਆਲੇ ਦੁਆਲੇ ਉਹ ਤੋੜ ਦਿੱਤੀਆਂ ਗਈਆਂ ਡਿਪਾਰਟਮੈਂਟ ਦੇ ਵੱਲੋਂ ਔਰ ਰੋਕਾਂ ਦੇ ਨਾਂ ਹੋਣ ਦੇ ਨਾਲ ਰੋਜ਼ਾਨਾ ਉੱਥੇ ਦੁਰਘਟਨਾਵਾਂ ਹੋ ਰਹੀਆਂ ਨੇ ਰੋਜ਼ਾਨਾ ਉੱਥੇ ਵਹੀਕਲ ਨਹਿਰ ਦੇ ਵਿੱਚ ਡੇਗ ਰਹੇ ਨੇ ਆਵਾਰਾ ਪਸ਼ੂ ਨਹਿਰ ਦੇ ਵਿੱਚ ਡੇਗ ਰਹੇ ਨੇ ਕੋਈ ਜਾਨੀ ਮਾਲੀ ਨੁਕਸਾਨ ਹਰ ਰੋਜ਼ ਉੱਥੇ ਹੋ ਰਿਹਾ ਹੈ ਸੋ ਮੇਰੀ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਮੈਂ ਲਿਆਉਣਾ ਚਾਹੁੰਦਾ ਕਿ ਇਹ ਜਿਹੜੀ ਨਵੀਂ ਕੰਢੀ ਕਨਾਲ ਨਹਿਰ ਦਾ ਨਵੀਨੀਕਰਨ ਹੋਇਆ ਇਹਦੇ ਆਲੇ ਦੁਆਲੇ ਜਿਹੜੀ ਪੀਡਬਲਯੂਡੀ ਦੀ ਸੜਕ ਹੈ ਉਹਨੂੰ ਦੁਬਾਰਾ ਬਣਾਇਆ ਜਾਵੇ ਔਰ ਜਿਹੜੀ ਨਹਿਰ ਦੇ ਆਲੇ ਦੁਆਲੇ ਇਹ ਕਿਨਾਰੇ ਤੋੜੇ ਗਏ ਨੇ ਉਹਨਾਂ ਨੂੰ ਬਣਾਇਆ ਜਾਵੇ ਜੀ ਸਰਦਾਰ ਹਰਪ੍ਰਜਨ ਸਿੰਘ ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਵਿਧਾਨ ਸਭਾ ਹਲਕਾ ਦਸੂਹਾ ਵਿੱਚ ਕੰਡੀ ਨਹਿਰ ਦੇ ਨਾਲ ਲੱਗਦੀ ਸੜਕ ਇਨਸਪੈਕਸ਼ਨ ਅਲੋਂਗ ਕੰਡੀ ਕਨਾਲ ਰੋਡ ਜਿਸ ਦੀ ਲੰਬਾਈ 15 ਕਿਲੋਮੀਟਰ ਹੈ ਨੂੰ 10 ਫੁੱਟ ਤੋਂ 18 ਫੁੱਟ ਚੌੜਾ ਕਰਨ ਦਾ ਕੰਮ ਆ ਰਿਹਾ ਹਾਂ ਲੋਕ ਨੂੰ ਪੀਐਮ ਜੀਐਸਵਾਈ ਸੈਕੰਡ ਅਧੀਨ April 2018 ਵਿੱਚ ਮੁਕੰਮਲ ਕੀਤਾ ਗਿਆ ਸੀ ਅਤੇ ਇਸ ਦੀ ਮੇਨਟੇਨੈਂਸ ਦਾ ਮੇਨਟੇਨੈਂਸ ਦਾ ਸਮਾਚਾਰ 23 ਵਿੱਚ ਖਤਮ ਹੋ ਚੁੱਕਾ ਹੈ ਇਹ ਛੜਕ April 24 ਨੂੰ ਰਿਪੇਅਰ ਲਈ ਤਿਆਰ ਹੋਵੇਗੀ ਮੰਡੀ ਬੋਰਡ ਤੋਂ ਮਨਜ਼ੂਰੀ ਅਤੇ ਫੰਡ ਉਪਲਬਧ ਹੋਣ ਤੇ ਛੜਕ ਦੀ ਮੁਰੰਮਤ ਕਰ ਦਿੱਤੀ ਜਾਵੇਗੀ ਇਹ ਛੜਕ ਦਾ ਅੱਗੇ ਦਾ ਹਿੱਸਾ 15 ਕਿਲੋਮੀਟਰ ਤੋਂ ਲੈ ਕੇ 38.65 ਕਿਲੋਮੀਟਰ ਸਹੌੜਾ ਕੰਡੀ ਤੋਂ ਪੰਡੋਰੀ ạtਵਾਲ ਨੰਗਲ ਕੋੜੇ ਵਹਾ ਤੱਕ ਦੀ ਲਵਾਈ 63.65 ਕਿਲੋਮੀਟਰ ਹੈ ਜਿਸ ਵਿੱਚੋਂ 15 ਕਿਲੋਮੀਟਰ ਤੋਂ 31.5 ਕਿਲੋਮੀਟਰ ਦੀ 16.5 ਕਿਲੋਮੀਟਰ ਲਵਾਈ ਦੀ ਸੜਕਾਂ ਹਲਕਾ ਦਸੂਹਾ ਅਧੀਨ ਤੇ 31.5 ਦੀ ਜਿਹੜੀ ਆ ਵਿਧਾਨ ਸਭਾ ਸਬਾ ਹਲਕਾ ਉੜਮੜ ਅਧੀਨ ਆਉਦੀ ਹੈ ਹੁਣ ਇਸ 23.5 ਕਿਲੋਮੀਟਰ ਹਿੱਸੇ ਨੂੰ ਪ੍ਰਧਾਨ ਮੰਤਰੀ ಗ್ರಾಮ ਚੜ੍ਹਕ ਯੋਜਨਾ ਦੀ ਫੇਜ਼ 2 ਅਧੀਨ 10 ਫੁੱਟ ਤੋਂ 18 ਫੁੱਟ ਚੌੜਾ ਕੀਤੇ ਜਾਣ ਦੀ ਤਜ਼ਵੀਜ਼ ਹੈ ਅਤੇ ਇਸ ਵਿੱਚ ਪਬਲਿਕ ਸੇਫਟੀ ਅਤੇ ਹਾਦਸਿਆਂ ਤੋਂ ਬਚਣ ਲਈ ਛੜਕ ਦੇ ਨਾਲ ਵਾਲੇ ਪਾਸੇ 23.65 ਕਿਲੋਮੀਟਰ ਲੰबाई ਵਿੱਚ ਕ੍ਰੈਸ਼ ਬੈਰੀਅਰ ਲਗਾਉਣ ਦੀ ਤਜ਼ਵੀਜ਼ ਲਈ ਗਈ ਹੈ ਇਸ ਪ੍ਰੋਜੈਕਟ ਦੀ ਡੀਟੀਆਰ ਲਾਗਤ 2842.54 ਲੱਖ ਰੁਪਏ ਦਾ ਪਿਆਰ ਕੀਤਾ ਗਿਆ ਹੈ ਬਜਟ ਉਪੰਦ ਅਤੇ ਉਪਲਬਧਤਾ ਹੋਣ ਉਪਰੰਤ ਇਸ ਕੰਮ ਨੂੰ ਹੱਥ ਵਿੱਚ ਲਿਆ ਜਾਵੇਗਾ ਕੁਮਨ ਸਾਹਿਬ ਮਾਨਯੋਗ ਮੰਤਰੀ ਸਾਹਿਬ ਦੇ ਮੈਂ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਸੜਕ ਦੇ ਨਾਲ ਨਾਲ ਜਿਹੜੇ ਕਿਨਾਰੇ ਨੇ ਉਹਦਾ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ ਹੀ ਜਿਹੜਾ 4 ਕਰੋੜ ਦੇ ਲੱਗਦੇ ਨਾਲ ਉਹਦੀ ਤਜਵੀਜ਼ ਭੇਜੀ ਗਈ ਹੈ ਔਰ ਮੇਰੀ ਇਹ ਹੀ ਬੇਨਤੀ ਹੈ ਕਿ ਉਹਨੂੰ ਜਲਦੀ ਤੋਂ ਜਲਦੀ ਅਮਲ ਦੇ ਵਿੱਚ ਲੈ ਕੇ ਜਿਹੜੇ ਕਿਨਾਰੇ ਆ ਉਹ ਜਲਦ ਬਣਾਏ ਜਾਣ ਜੀ ਮੰਤਰੀ ਜੀ ਮਾਨਯੋਗ ਸਪੀਕਰ ਸਾਹਿਬ ਮੈਂ ਪਹਿਲਾਂ ਹੀ ਦੱਸੁਕਾਆਂ ਕਿ ਜਿਹੜਾ ਅਸੀਂ 28 ਕਰੋੜ 42 ਲੱਖ ਰੁਪਏ ਦਾ ਡਿਟੇਲਡ ਪ੍ਰੋਜੈਕਟ ਰਿਪੋਰਟ ਤਿਆਰ ਕੀਤੀ ਗਈ ਹੈ ਉਹਦੇ ਵਿੱਚ ਐਂਟੀ ਕ੍ਰੈਸ਼ ਬੈਰੀਅਰ ਜਿਹੜੇ ਨਾੜ ਦੇ ਲਾਗੇ ਲੱਗਣੇ ਨੇ ਉਹਦੀ ਆਲਰੇਡੀ ਪ੍ਰੋਵੀਜ਼ਨ ਉਹਦੇ ਵਿੱਚ ਇਨਕਲੂਡਡ ਹੈ ਜੀ ਥੈਂਕ ਯੂ ਜੀ ਕਮੰਡ ਸਾਹਿਬ